ਅਸੀਂ ਸਿੱਕੇ ਕਾਲਕਤਾਰ ਦਾ ਆਪਣਾ ਰਿਵਚਾ ਮਤਲਬ ਮਾਤਾ ਦੇ ਕਰਾਈ ਕੀ ਕਰਨ ਧੰਨਪੰਚਾਇਆ ਸ੍ਰੀ ਗੁਰੂ ਸਾਹਿਬ ਜੀ ਦੀ ਪਾਸ਼ਾ ਮੀਰੀ ਪੀਰੀ ਦੇ ਮਾਲਕ ਦੇਖ ਦੇ ਦੇ ਧਨੀ ਸੱਚੇ ਬਾਦਸ਼ਾਹ ਅੱਜ ਸਮੁੱਚੇ ਖਾਲਸਾ ਬੰਦ ਦੇਸ਼ ਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਧਿਰੂਆਂ ਦੀਆਂ ਲਾਡਲੀਆਂ ਨੇ ਹੰਸ ਸਿੰਘ ਫੌਜਾਂ ਸੰਤਾ ਮਾਹ ਬੁਰਖਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਤੇ ਜਿੱਥੇ ਅੱਜ ਆਪਾਂ ਤਨਤਨ ਸਾਹਿਬ ਸ਼੍ਰੀ ਗੁਰੂ ਹਰਬੰਸ ਸਿੰਘ ਜੀ ਉਹ ਮਹਾਨ ਅਕਾਲ ਤਖਤ ਸਾਹਿਬ ਜਿੱਥੇ ਹਮੇਸ਼ਾ ਹਰ ਸਿੱਖ ਦਾ ਜਿਹੜਾ ਸਰਦਾ ਭਾਵਨਾ ਸਤਕਾਰ ਦੇ ਨਾਲ ਜਿਹੜਾ ਸਿਰ ਝੁਕਦਾ ਉਸ ਅਸਥਾਨ ਤੇ ਆ ਕੇ ਜਿੱਥੇ ਨਮਸਕਾਰ ਕੀਤੀ ਹੈ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦਜ਼ਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਗੁਰੂ ਸਾਹਿਬ ਇਸੇ ਤਰ੍ਹਾਂ ਬੇਸ ਉਦੇਸ਼ ਦੀਆਂ ਵਿਸ਼ਵ ਦੇ ਹਮੇਸ਼ਾ ਹੀ ਹਰ ਇਨਸਾਨ ਤੇ ਆਪਣਾ ਮੇਹਰ ਪ੍ਰਯਾਸ ਕਰੀਏ। ਜਿਵੇਂ ਅੰਮ੍ਰਿਤਪਾਲ ਮੈਦੇ ਵੱਲੋਂ ਕਿ ਸੋਸ਼ਲ ਮੀਡੀਆ ਦੀ ਲੜਕੀ ਹੈ, ਉਹਨਾਂ ਕੰਕੀ ਦਿੱਤੀ ਹੈ ਕਿ ਲਕਲ ਵੀ ਕੀਤਾ ਗਿਆ ਹੈ। ਕਾਫੀ ਵਿਵਾਦ ਆ ਵਿਚ ਰਿਹਾ ਹੈ। ਕਿਵੇਂ ਦੇਖਦੇ ਹੋ? ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਵੱਲੋਂ ਸਾਜੇ ਨੂੰ ਅੱਜ ਪੰਜ ਪਿਆਲੇ, ਪੰਜ ਪੀਰ, ਛਤੰ ਪੀਰ ਬੈਠਾ ਗੁਰਪਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਵਿੰਦ ਸਵਾਰੀ ਉਹਨਾਂ ਦੇ ਮਹਾਨ ਅਸਥਾਨ ਤੇ ਇਥੇ ਕੋਈ ਵੀ ਆ ਕੇ ਆਪਣੀ ਸ਼ਰਧਾ ਭਾਵਨਾ ਸਤਕਾਰ ਜਿਹੜਾ ਕਿਸੇ ਨੂੰ ਕੋਈ ਦੁੱਖ ਸੁੱਖ ਹੁੰਦਾ ਉਥੇ ਆਪਾਂ ਆਪਣੀ ਜਿਹੜੀ ਹੈ ਆ ਕੇ ਆਪਣੀ ਭਾਵਨਾ ਰੱਖ ਸਕਦੇ ਆ ਆਪਦੀ ਮੰਗ ਰੱਖ ਸਕਦੇ ਗੁਰੂ ਸਾਹਿਬ ਕੋਲੋਂ ਜਿਹੜੀ ਹੈ ਉਥੋਂ ਹੀ ਆ ਕੇ ਆਪਾਂ ਅਸ਼ੀਰਵਾਦ ਲੈ ਸਕਦੇ ਆ ਕਿਸੇ ਨੂੰ ਕੋਈ ਵੀ ਦੁੱਖ ਸੁੱਖ ਕਦੇ ਵੀ ਹੋਇਆ ਤੇ ਖਾਲਸਾ ਜਿਹੜਾ ਆਪਾਂ ਆਮ ਬੋਲਸ ਹੁੰਦੇ ਆਏ ਨਹੀਂ ਮਹੰਗੂਆ ਖੋਲਦੇ ਉਹਨੇ ਸੰਗ ਤੋ ਗੁਰੂ ਸਾਹਿਬ ਦੀ ਆਪਾਰ ਕਿਰਪਾ ਮੈਂ ਬੇਨਤੀ ਕਰਦਾ ਜਿੱਥੇ ਇਹ ਜਿਹੜੇ ਮੋਬਾਈਲ ਨੇ ਇਹ ਵਧੀਆ ਵੀ ਨਹੀਂ ਤੇ ਕਈ ਵਾਰੀ ਇਹ ਆਪਾਂ ਨੂੰ ਜਿਹੜਾ ਗਲਤ ਜੇ ਕੋਈ ਇਹਨੂੰ ਗਲਤ ਪਾਸੇ ਚਲਾਉਂਦਾ ਤੇ ਗਲਤ ਵੀ ਜਿਹੜਾ ਇਹਦਾ ਬੱਚੇ ਸਾਡੇ ਜਿਹੜੇ ਨੌਜਵਾਨ ਛੋਟੇ ਛੋਟੇ ਬੱਚੇ ਵੀ ਦੇਖਦੇ ਆ ਆਪਾਂ ਤੇ ਉਹ ਵੀ ਇਹਦੇ ਇੰਨੇ ਆਦੀ ਹੋ ਚੁੱਕੇ ਨੇ ਕਿ ਆਪਦੀ ਪੜ੍ਹਾਈ ਵੱਲ ਕਈ ਵਾਰੀ ਵਾਜਾਂ ਹੁ ਮਾਰੀ ਜਾਓ ਤੇ ਉਹ ਉਧਰ ਹੀ ਜਿਹੜੇ ਵਿਅਸਤ ਹੁੰਦੇ ਨੇ ਉਹ ਇਹ ਚੀਜ਼ਾਂ ਤੋਂ ਬਚਨ ਦੀ ਵੀ ਲੋੜ ਹੈ ਪਰ ਨੇ ਹੱਥੇ ਤੇ ਕਦੇ ਵੀ ਖਾਲਸਾ ਵਾਰ ਨਹੀਂ ਕਰਦਾ ਇਹਦਾ ਵੀ ਧਿਆਨ ਰੱਖਣਾ ਚਾਹੀਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਖਾਲਸੇ ਪੰਥ ਦੇ ਵਿੱਚ ਜਿਹੜਾ ਆਪਸੀ ਪ੍ਰੇਮ ਪਿਆਰ ਇਤਫਾਕ ਬਖਸ਼ਣ ਤੇ ਕਦੇ ਵੀ ਜਿਹੜਾ ਨੇ ਹੱਥੇ ਤੇ ਆਪਾਂ ਵਾਰਨਾ ਕਰ ਜੀਏ ਖਾਸ ਕਰਕੇ ਜਿਹੜੀ ਹੈ ਇਸਤਰੀ ਜਾਤ ਹੈ ਇਸਤਰੀ ਨੂੰ ਆਪਾਂ ਹਮੇਸ਼ਾ ਗੁਰੂ ਸਾਹਿਬ ਨੇ ਜਿਹੜਾ ਵੜਾਇਆ ਪਰ ਆਪਣੇ ਇਥੋਂ ਹੀ ਹੁਕਮਨਾਮੇ ਵੀ ਜਾਰੀ ਹੁੰਦੇ ਰਹੇ ਕਿ ਆਪਾਂ ਕਿਸੇ ਵੀ ਆਪਣੇ ਧੀ ਭੈਣ ਦੀ ਰਾਖੀ ਵਾਸਤੇ ਵੀ ਉਹਨੂੰ ਬਚਨਾਂ ਦੇ ਨਾਲ ਸਮਝਾ ਕੇ ਵੀ ਆਪਾਂ ਲਿਆਉਨੇ ਆ ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਨਹੀਂ ਦੇਖਣਾ ਚਾਹੀਦੀ ਚਾਹੀਦਾ ਸਾਰੇ ਨੇ ਹੰਗਸ ਸਿੰਘ ਜਥੇਬੰਦੀਆਂ ਹਮੇਸ਼ਾ ਸਾਡੀਆਂ ਧੀਆ ਭੈਣਾ ਉਹਨਾਂ ਦੀ ਰਾਖੀ ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਹੋਏ ਨੇ 10 ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਅਦ ਬਾਬਾ ਬਨੂਰ ਸਿੰਘ ਜੀ ਤੇ ਬਾਬਾ ਸਹਿਬ ਸੰਜੀ ਕਲਾਤਾਰੀ ਜੀ ਤੱਕ 11 ਜਥੇਦਾਰ ਬੁੱਢਾ ਦਲ ਦੇ ਜਥੇਦਾਰ ਰਹੇ ਨੇ ਇਸੇ ਅਕਾਲ ਤੱਕ ਸਹਿਬ ਤੋਂ ਹੁਕਮਨਾਮੇ ਵੀ ਜਾਰੀ ਹੁੰਦੇ ਰਹੇ ਕਿ ਜੇ ਕਿਸੇ ਨੇ ਆ ਕੇ ਫਰਿਆਦ ਕੀਤੀ ਹੈ ਕਿਸੇ ਭਾਵੇਂ Hindu ਧਰਮ ਦੇ ਵੀ ਆ ਕੇ ਕਿਸੇ ਨੇ ਫਰਿਆਦ ਕੀਤੀ ਤੇ ਉਹਨਾਂ ਦੀ ਧੀ ਭੈਣ ਨੂੰ ਛੁਡਾ ਕੇ ਘਰੋਂ ਘਰੀ ਵੀ ਬਚਾਉਂਦਾ ਰਿਹਾ ਉਹ ਖਾਲਸਾ ਜਿਹੜਾ ਪੰਥ ਹੈ ਬੁੱਢਾ ਦਲ ਹੈ ਨਿਹੰਗ ਸਿੰਘ ਗੁਰੂਆਂ ਦੀਆਂ ਲਾਡਲੀਆਂ ਫੌਜਾਂ ਨੇ ਤੇ ਹਮੇਸ਼ਾ ਜਿਹੜਾ ਸੱਚ ਤੇ ਬਹਿਰਾ ਦਿੰਦੀਆਂ ਨੇ ਤੇ ਜੋ ਵੀ ਤੁਸੀਂ ਗੱਲਬਾਤ ਕਰ ਰਹੇ ਹੋ ਇਹਦੀ ਅਜੇ ਇਨਕੁਆਰੀ ਚੱਲ ਰਹੀ ਹੈ ਤਾਂ ਉਹਦੇ ਵਾਸਤੇ ਆਪਾਂ ਫਿਰ ਤੁਹਾਡੇ ਨਾਲ ਬਚਨਾਂ ਸਾਝੇ ਕਰਾਂਗੇ ਨਹੀਂ ਨਹੀਂ ਸੀ ਉਹਨੇ ਅਜ ਪੰਜਾਬ ਦੇ ਵਿੱਚ ਇੱਕ ਬੰਦੇ ਦੇ ਜੋ ਬਹੁਤ ਬਾਰੇ ਬਾਹੂ ਗੱਤ ਨੂੰ ਦੇਖਦੇ ਕਾਫੀ ਵਿਵਾਦ ਕੀ ਹੋਇਆ ਉਹਨੇ ਉਹ ਵੀ ਅਜੇ ਦੱਸਣਾ ਕਿ ਇਹ ਕਿੱਥੇ ਹੋਈ ਹੈ ਪੰਜਾਬ ਦੇ ਵਿੱਚ ਹੋਈ ਹੈ ਉਹ ਕਿਹੜੀ ਜਗ੍ਹਾ ਤੇ ਇੱਕ ਨਾ ਟਕਸ਼ਾਲ ਵੱਲੋਂ ਜਿੱਥੇ ਦਾ ਤਾਂ ਵਿਰੋਧ ਕੀਤਾ ਜਾਂਦਾ ਤੇ ਕੀ ਜੀ ਇੱਕ ਮਤਨ ਕਰਦੇ ਜਿਠੇ ਦਾ ਤੁਸੀਂ ਦੇਖਿੰਦੇ ਗਰ ਤਾਂ ਕਦੇ ਇਹ ਹੁੰਦਾ ਵੀ ਜਦੋਂ ਤੱਕ ਮर्यादा ਦੇ ਮੁਤਾਬਕ ਸਾਰਿਆਂ ਦੇ ਗੁਰਮਤੇ ਦੇ ਮੁਤਾਬਕ ਸਾਰੇ ਆਪਣੇ ਨਿਹੰਗ ਸਿੰਘ ਜਥੇ ਬਣੀਆਂ ਸ਼੍ਰੋਮਣੀ ਪੰਚਾਇਤ ਦੀ ਬੁੱਢਾ ਦਲ ਪੰਜਵਾਂ ਅਪਸਤ ਉਹਦੇ ਵਿੱਚ ਸਾਰੇ ਸੰਤ ਮਹਾਂਪੁਰਖ ਬੈਠੇ ਜਦੋਂ ਤੱਕ ਇੱਕ ਗੁਰਮਤੇ ਦੇ ਨਾਲ ਹੋਏ ਵੀ ਆਪਾਂ ਕਾਰਜ ਨਹੀਂ ਕਰਦੇ ਉਦੋਂ ਤੱਕ ਜਿਹੜਾ ਆਹੀ ਵਿਰੋਧ ਵੀ ਨਹੀਂ ਸਾਡਾ ਕਿਸੇ ਨਾਲ ਨਿੱਜੀ ਵਿਰੋਧ ਨਹੀਂ ਕੋਈ ਪਰ ਆਪਾਂ ਚਾਹੁੰਨੇ ਆ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੂਧਾ ਦੂਰ ਕਰੋ ਲਾ ਲੇ ਲਾਏ ਹਰ ਨਾਮਹਿ ਕੀ ਰੋਹ ਜੋੜੀ ਗੁਰਮਖ ਸੇ ਬੈਠੋ ਸਫਾ ਬਚਾਏ ਕੋਈ ਵੀ ਕਾਰਜ ਕਰਨੇ ਆ ਮਰਿਆਦਾ ਤੇ ਰਹਿ ਕੇ ਕਰੀਏ ਤੇ ਉਹੀ ਚੰਗੇ ਲੱਗਦੇ ਆ ਆਜੂਗਾ ਸਮਾਂ ਆਜੂਗਾ ਤੇ ਜਿਹੜਾ ਸਾਰੇ ਇਕੱਤਰ 23 ਦੇ ਨਾਲ ਸਾਰੇ ਗੁੰਮਤੇ ਦੇ ਨਾਲ ਹੀ ਸਾਰੇ ਕਾਰਜ ਹੋਣਗੇ ਤੇ ਲੰਬੇ ਸਮੇਂ ਤੋਂ ਸੰਤਰੀ ਮੰਗਿਆ ਕਿ ਭਵਾਂ ਜੱਥੇਦਾਰ ਭਵਾਂ ਗਿਰੰਤੀ ਹੈ ਉਹਨਾਂ ਦੀ ਲਿਖਤੀ ਦੇ ਲਈ ਜਿੱਦੀ ਜਨਾ ਬਣਾਈ ਉਹ ਦਾਪਾ ਉਹ ਤੇ ਨਹਿنگ ਸਿੰਘ ਫੌਜਾਂ ਨੇ ਸ਼ੁਰੂ ਤੋਂ ਪਹਿਲਾਂ ਸਭ ਤੋਂ ਨਹਿنگ ਸਿੰਘ ਫੌਜਾਂ ਨੇ ਜਿਹੜਾ ਇਹ ਗੁਰਮੁਖਾ ਜਿਹੜਾ ਸਾਹਮਣੇ ਸੰਗਤਾਂ ਦੇ ਲਿਆਂਦਾ ਨਹਿنگ ਸਿੰਘ ਫੌਜਾਂ ਹੀ ਜਿਹੜੀਆਂ ਨੇ ਸ਼ੁਰੂ ਤੋਂ ਉਹਨਾਂ ਨੇ ਇਹ ਗੱਲ ਦਾ ਜਿਹੜਾ ਮੁੱਦਾ ਉਠਾਇਆ ਕੋਈ ਵੀ ਜੇ ਨਹਿنگ ਸਿੰਘ ਬੁੱਢਾ ਦਲ ਦੇ ਪਹਿਲਾ ਜਥੇਦਾਰ ਅਕਾਲ ਪੁਰਖ ਸਾਹਿਬ ਦੇ ਜਥੇਦਾਰ ਰਹਿ ਹੁਣ ਵੀ ਸਾਡੀ ਜਿਹੜੀ ਹੈ ਜਿਹੜੀ ਵੀ ਇੱਥੇ ਆਪਣੇ ਭਾਵੇਂ ਸ਼ਰੋਣੀ ਕਮੇਟੀ ਹੈ ਸ਼ਰੋਣੀ ਅਕਾਲੀ ਦਲ ਦਾ ਉਹ ਵਿਧੀ ਵਿਧਾਨ ਤੇ ਮਰਿਆਦਾ ਦੇ ਨਾਲ ਹੀ ਕਿਸੇ ਨੂੰ ਵੀ ਬਣਾਉਣਾ ਜਾਂ ਲਾਉਣਾ ਮਰਿਆਦਾ ਦੇ ਮਤਾਬਕ ਹੀ ਸਾਰੇ ਕਾਰਜ ਕਰਨੇ ਉਹਨਾਂ ਨੂੰ ਚਾਹੀਦੇ ਹਨ ਅੱਜ ਇਹ ਕਾਰਕਸ਼ਾਹ ਦੇ ਜਥੇਦਾਰ ਉਹ ਵੀ ਮੰਨ ਕੇ ਬੈਠੇ ਹੋਈ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅਸਹਿਲਤਾ ਬੜੀ ਫੈਲੀ ਜਾ ਰਹੀ ਹੈ ਕਿਤੇ ਨਾ ਕਿਤੇ ਸਿੱਖਾਂ ਨੂੰ ਬੜਾ ਕੋਸ ਦੀ ਪਰੇਸ਼ਾਨ ਹੈ ਬੜੇ ਬੜੇ ਕਿੰਨੇ ਉਹ ਤਾਂ ਸਾਰਿਆਂ ਦੀ ਇੱਕੋ ਹੀ ਸੋਚ ਹੈ ਆਪਾਂ ਤਾਂ ਹੀ ਨਾ ਪਹਿਲਾਂ ਹੀ ਕਹਿ ਚੁੱਕਿਆ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜਾ ਨਗੇਜ ਤੋਂ ਬਚਣਾ ਚਾਹੀਦਾ ਹੈ ਮੋਬਾਈਲਾਂ ਤੋਂ ਜਿਹੜਾ ਜਿਹਦੇ ਵਿੱਚ ਇਹ ਜਾਵਾ ਗੰਧ ਫੈਲਿਆ ਹੋਇਆ ਇਹਦੇ ਤੋਂ ਬਚਣਾ ਚਾਹੀਦਾ ਤੇ ਪਰ ਨਾਲ ਹੀ ਸਾਰਿਆਂ ਨੂੰ ਜਿਉਣ ਦਾ ਵੀ ਹੱਕ ਹੈ ਆਪਾਂ ਹਮੇਸ਼ਾ ਆਪਣੇ ਜਿਹੜਾ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉਹ ਜਿਹੜਾ ਗਊ ਗਰੀਬ ਤੇ ਜਿਹੜਾ ਆਪਣੇ ਸਾਡੀਆਂ ਧੀਆ ਪੈਣਾ ਦੀ ਰਾਖੀ ਕਰਦਾ ਆ ਤੇ ਉਹਨਾਂ ਨੂੰ ਪਿਆਰ ਦੇ ਨਾਲ ਵੀ ਆਪਾਂ ਸਮਝਾਈਏ ਤੇ ਉਹਨਾਂ ਨੂੰ ਪੂਰੇ ਆਪਣੇ ਗੁਰਮਤਿ ਅਨਸਾਰ ਜਿਹੜਾ ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਸੇਧ ਦਈਏ ਤੇ ਜਦੋਂ ਕੋਈ ਨਹੀਂ ਸਮਝਦਾ ਉਹ ਅਖੀਰਲੀ ਗੱਲਬਾਤ ਹੁੰਦੀ ਹੈ ਪਰ ਨਿਆਤੇ ਤੇ ਵਾਰ ਜਿਹੜਾ ਖਾਲਸਾ ਕਦੇ ਵੀ ਨਹੀਂ ਕਰਦਾ